ਸਤਪੁਰਸ਼ਾਂ ਦੇ ਬਚਨ ਨੇ, ਕਦੇ ਹੰਕਾਰ ਆਏ ਨਾ ਆਪਣੇ ਆਪ ਤੇ, ਕਦੇ ਮਾਣ ਆਏ, ਮੈਂ ਇੰਜ ਕੀਤਾ, ਮੈਂ ਉਹ ਕੀਤਾ, ਮੈਂ ਇਹ ਕਰ ਦਿਆਂਗਾ, ਮੈਂ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਲੈ ਗਿਆ, ਸਾਰਾ ਦਿਨ ਮੈਂ ਮੈਂ ਕਰਦਾ ਏ। ਕਹਿੰਦੇ ਨੇ ਕਦੇ ਕਦੇ ਗੱਡੀ ਚੁੱਕ ਕੇ ਸ਼ਮਸ਼ਾਨ ਭੂਮੀ ਦਾ ਚੱਕਰ ਲਾਇਆ ਕਰ, ਤੇਰੇ ਤੋਂ ਵੱਡੇ ਵੱਡੇ ਰਾਜੇ ਉੱਥੇ ਖਾਕ ਬਣੇ ਪਏ ਨੇ, ਤੇਰੇ ਤੋਂ ਵੱਡੇ ਵੱਡੇ ਸਿਕੰਦਰ ਵਰਗੇ, ਔਰੰਗਜ਼ੇਬ ਵਰਗੇ, ਜਿਨ੍ਹਾਂ ਨੇ ਦੁਨੀਆ ਤੇ ਰਾਜ ਕੀਤਾ। ਪਰ ਯਾਦ ਰੱਖਿਓ, ਜਿਨ੍ਹਾਂ ਨੇ ਮਾੜੇ ਕਰਮ ਕਮਾਏ, ਰਾਜ ਕੀਤਾ ਪਰ ਕਰਮ ਨਹੀਂ ਸੀ ਚੰਗੇ, ਉਹਨਾਂ ਦੀਆਂ ਮਹਿਲ ਮਾੜੀਆਂ, ਉਹਨਾਂ ਦੇ ਕਿਲੇ ਖੰਡਰਾਤ ਬਣ ਕੇ ਰਹਿ ਗਏ। ਜਿਸ ਬੰਗਲੇ ਵਿੱਚ ਬਾਲਾ ਪ੍ਰੀਤਮ ਨੇ ਸੱਚ ਦਾ ਪ੍ਰਸਾਰ ਪ੍ਰਚਾਰ ਕੀਤਾ, ਉੱਥੇ ਅੱਜ ਵੀ ਜੈ ਜੈਕਾਰਾ ਹੋ ਰਹੀਆਂ ਨੇ, ਉੱਥੇ ਅੱਜ ਵੀ ਰੌਣਕਾਂ ਲੱਗੀਆਂ ਨੇ। ਭਾਵੇਂ ਉਹ ਚਮਕੌਰ ਦੀ ਗੜੀ ਹੈ, ਭਾਵੇਂ ਉਹ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਹੈ, ਤੇ ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸਗੰਜ ਸਥਾਨ ਹੈ। ਜਿਸ ਚਾਂਦਨੀ ਚੌਂਕ ਵਿੱਚ ਜਿਸ ਨੇ ਧੜ ਤੋਂ ਜੁਦਾ ਸੀਸ ਕੀਤਾ, ਉਹਦਾ ਕੋਈ ਨਾਮ ਲੈ ਕੇ ਰਾਜੀ ਨਹੀਂ, ਯਾਦ ਵੀ ਨਹੀਂ ਹੋਵੇਗਾ ਕਈਆਂ ਨੂੰ। ਪਰ ਅੱਜ ਗਰੀਬ ਤੋਂ ਗਰੀਬ ਉਸ ਜਗ੍ਹਾ ਤੇ ਜਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਉਚਾਰਦਾ ਹੈ।